ਓਏ ਅੱਜ ਕੱਲ੍ਹ ਕੁੜੀਆਂ ਦੀ ਅੱਖ ਮੁੰਡਿਆਂ ਵਿੱਚ ਰਹਿੰਦੀ। ਓਏ ਓਏ ਛੋਰਾ, ਮੈਨੂੰ ਕਰਕੇ ਦੇ ਖਾਂ ਯਾਰ, ਹਾਂ ਫੋਟੋਆਂ ਆਉਂਦੀਆਂ ਨਹੀਂ ਜਿਹੜੀਆਂ ਤੁਹਾਡੇ ਫੋਨ 'ਚ। ਆਹ ਫੋਟੋਆਂ ਕਰਕੇ ਦੇ ਯਾਰ, ਸਨੈਪਚੈਟ ਜਿਹਦੀਆਂ ਅੱਧੀਆਂ ਅੱਧੀਆਂ ਲੀੜੇ ਜੇ ਨਹੀਂ ਪਾਉਂਦੀਆਂ।
ਹਾਂ ਚਾਚਾ, ਸਨੈਪਚੈਟ ਹੈ।
ਉਹ ਸਨੈਪਚੈਟ ਜਿਹੜੀ ਵੀ ਹੈਗੀ ਐ, ਕੀ ਕਹਿੰਦਾ ਉਹਨਾਂ ਨੂੰ, ਕਲੈਪ ਚੈਟ?
ਸਨੈਪਚੈਟ।
ਸਨੈਪਚੈਟ, ਉਹ ਮੈਨੂੰ ਫੋਨ ਤੇ ਕਰਕੇ ਤਾਂ ਦੇ ਯਾਰ ਕੋਈ, ਮੈਂ ਵੀ ਵੇਖ ਲਿਆ ਧਰਮ ਨਾਲ ਯਾਰ, 2 ਮਿੰਟ। ਹਾਂ।
ਤੂੰ 16 ਸਾਲ ਦਾ ਹੈ ਕੀ?
ਓ ਯਾਰ, ਗੱਲ 16 ਸਾਲ ਦੀ ਨਹੀਂ, ਗੱਲ ਜਵਾਨੀ ਦੀ ਹੁੰਦੀ ਐ।
ਨਹੀਂ ਚਾਚਾ, ਉਹ ਤਾਂ ਸਾਡਾ ਦੇਖਣ ਦਾ ਕੰਮ ਆ।
ਉਹ ਤੂੰ ਯਾਰ ਕਰ ਦਿਓ ਯਾਰ ਤੁਸੀਂ।
ਹੁੰਦਾ ਪਤਾ ਹੈ, ਸਨੈਪ ਪਾਉਣੀ ਪੈਂਦੀ ਹੈ।
ਉਹ ਕਰ ਦਿਓ। ਹਾਂ ਓਏ, ਉਹਦਾ ਗੁਰਦੀਪ ਨਹੀਂ ਆਉਂਦਾ ਯਾਰ, ਮੈਨੂੰ ਲੱਗਦਾ।
ਲੱਗਦਾ ਤਾਂ ਉਹੀ ਹੈ ਚਾਚਾ।
ਆਹੋ।
ਕਰਤਾਰੂ ਮੈਨੂੰ ਕਹਿੰਦਾ ਰਿਸ਼ਤੇ ਦਾ।
ਰਿਸ਼ਤਾ ਤਾਂ ਕਰਾ ਦਿਆਂਗੇ ਯਾਰ, ਆਪਣੇ ਕੋਲ ਰਿਸ਼ਤੇ ਬਥੇਰੇ ਆ।
ਤੇ ਆਪਾਂ ਉਹਦੇ ਕੋਲੋਂ ਮੰਨ ਲਾ ਵੀ ਉਹਦੀ ਮਾਰਾਂਗੇ ਬੁੰਡ ਪਹਿਲਾਂ।
ਕਰਤਾਰੂ ਦੀ।
ਕੰਮ ਦੀ ਪੈਸੇ ਪੂਸੇ ਮਾਰਾਂਗੇ, ਫੇਰ ਤਾਂ ਰਿਸ਼ਤਾ ਕਰਾਂਗੇ, ਰਿਸ਼ਤਾ ਸਿਰੇ ਚੜ੍ਹਾ ਦਾਂਗੇ।
ਅੱਛਾ ਅੱਛਾ, ਚੱਲ ਕੋਈ ਨਹੀਂ, ਰਿਸ਼ਤਾ ਮੈਂ ਕਰਾ ਦੂੰਗਾ ਕਰਤਾਰੂ ਦੀ।
ਉਹ ਸਨੈਪਚੈਟ ਕੀ? ਤੂੰ ਲੱਗਦਾ ਯਾਰ ਗੁਰਦੀਪ ਹੀ ਆਉਂਦਾ, ਇਹਦਾ ਗੁਰਦੀਪ ਹੀ ਆ ਓਏ। ਓਏ ਯਾਰ, ਓ ਵਧੀਆ ਵਧੀਆ, ਕੀ ਹਾਲ ਆ ਪੁੱਤ ਸ਼ੇਰਾ? ਠੀਕ ਹੈ?
ਹੋਰ ਬਈ।
ਹੋਰ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਇੱਧਰ ਬੈਠੋ।
ਹੋਰ ਕੀ ਹਾਲ ਆ?
ਵਧੀਆ ਵਧੀਆ, ਇੱਧਰ ਬੈਠੋ, ਇੱਧਰ।
ਬਹਿ ਬਾਈ।
ਬੈਠ ਸ਼ੇਰਾ, ਤੂੰ ਵੀ ਬਹਿ ਜਾ ਸ਼ੇਰਾ, ਤੁਸੀਂ ਵੀ ਬੈਠੋ।
ਇੱਧਰ ਬਹਿ ਜਾਣਾ ਬਾਈ।
ਹਾਂ, ਪਾਣੀ ਪੂਣੀ ਪੀਓਗੇ?
ਉਹ ਪਾਣੀ ਤਾਂ ਹੁਣੇ ਪੀ ਕੇ ਆਏ ਜਸਮੇਲ ਕੇ ਘਰੋਂ ਬਾਈ ਯਾਰ।
ਉਹ ਤੇ ਤੁਸੀਂ ਪਹਿਲਾਂ ਕਿਤੇ ਜਸਮੇਲ ਕੇ ਘਰੇ ਸੀ?
ਹਾਂ ਬਾਈ।
ਠੀਕ ਆ, ਠੀਕ ਆ। ਹੋਰ ਪਰਿਵਾਰ ਦੀ ਸੁਣਾਓ ਜੀ।
ਪਰਿਵਾਰ ਵਧੀਆ ਬਾਈ।
ਠੀਕ ਆ, ਬਸ ਵਾਹਣ ਵੱਜੀ ਜਾਂਦੇ ਸੀਗੇ। ਤੈਨੂੰ ਪਤਾ ਆਪਣੇ ਵਾਹਣ ਕਿਹੜਾ ਆਉਂਦਾ ਯਾਰ, ਪੈਲੀ ਬਾਹਲੀ ਆ, 2.5 ਕਿੱਲੇ ਪੈਲੀ ਨੂੰ ਹੁਣ ਕੌਣ ਬੀਜਣ ਆਵੇ ਦੱਸ। ਉਹ ਮਸਾਂ ਯਾਰ ਲੈ ਲੂ ਕੇ ਆਇਆ ਹੁਣ ਬੰਦਾ, ਉਹ ਇੱਥੇ ਢਾਈ ਆ ਨਾ ਆਪਣੇ।
ਅੱਛਾ।
ਉਹ ਦੂਜੇ ਮੋਘੇ ਤੇ ਪੈਂਦੀ ਨਾ, ਬਾਕੀ ਆਪਣੀ 13 ਕਿੱਲੇ ਪੈਲੀ ਤਾਂ।
ਅੱਛਾ।
ਹਾਂ, ਤੇ ਆਹ ਗੱਲ ਆ ਤੇ ਆਹ ਇਹ ਟੋਟਾ ਇਹ ਐ ਸੀਗਾ ਯਾਰ, ਇਹ ਆਪਾਂ ਮੁੱਲ ਖਰੀਦੀ ਸੀ।
ਟੋਟਾ ਅੱਡ ਪੈ ਜਾਂਦਾ ਇੱਥੋਂ ਵਾਲਾ। ਅੱਛਾ।
ਐਵੇਂ ਤੈਨੂੰ ਕਹਿ ਦਈਏ, ਇਹ ਆਪਾਂ ਮੁੱਲ ਖਰੀਦ ਗਏ ਸਾਂ ਉਦੋਂ। ਹਾਂ, ਉਦੋਂ ਦਿਨ ਚੰਗੇ, ਉਹ ਹੁਣ ਕਿੱਥੇ ਬਾਈ ਖਰੀਦੀ ਦੀਆਂ।
ਇਹ ਤਾਂ ਹੈ।
ਹਾਂ।
ਮਹਿੰਗੇ ਹੋ ਗਏ ਭਾਅ।
ਮਹਿੰਗੇ ਹੋ ਗਏ ਜੀ ਭਾਅ। ਹਾਂਜੀ। ਤੂੰ ਦੱਸ ਕਿਵੇਂ ਮਾਰਿਆ ਗੇੜਾ?
ਉਹ ਮੈਨੂੰ ਤਾਂ ਲਿਆਇਆ ਸੀ ਗੁਰਦੀਪ ਸਿੰਘ।
ਹਾਂ ਗੁਰਦੀਪ ਸਿੰਘ ਜੀ।
ਉਹ ਮੈਂ ਤੇਰੇ ਨਾਲ ਪਰਸੋਂ ਗੱਲ ਕੀਤੀ ਸੀ ਨਾ ਕਰਤਾਰਿਆ ਯਾਰ, ਭੁੱਲ ਜਾਂਦਾ ਕਿ ਖਾਂਦਾ ਪੀਂਦਾ।
ਓਏ ਅੱਛਾ ਅੱਛਾ, ਉਹ ਓਕੇ। ਠੀਕ ਠੀਕ ਠੀਕ।
ਹੈਲੋ, ਇਹ ਰਿਸ਼ਤੇ ਵਾਲੇ ਆ ਮੈਨੂੰ ਲੱਗਦਾ, ਵੇਖ ਲਓ ਕਿਤੇ ਭੈਣ ਚੋਦ।
ਕੋਈ ਨਾ, ਕੋਈ ਨਾ।
ਹਾਂ, ਮਾਲ ਮੂਲ ਲੁਕੋ ਦੋ, ਪਾਸੇ ਕਰ ਦੋ ਸਾਰਾ ਸਮਾਨ। ਅੱਛਾ, ਅੱਛਾ, ਠੀਕ ਹੈ, ਠੀਕ ਹੈ। ਠੀਕ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂ, ਆਪਣੇ ਤਾਂ ਇੱਥੇ 2.5 ਨਹੀਂ, ਆਪਣੇ ਇੱਥੇ ਤਾਂ 12.5 ਵਿੱਘੇ ਪਾਣ ਪੈ ਜਾਂਦੇ ਆ, 2.5 ਤਾਂ ਉਹ ਪਰਲੇ ਬੰਨੇ ਪੈ ਜਾਂਦੇ ਆ। ਓਏ, ਗੱਪ ਹੀ ਮਾਰ ਦਈਏ ਸਾਲਿਓ, ਇਹਨਾਂ ਨੂੰ ਕਿਹੜਾ ਪਤਾ ਲੱਗਣਾ। ਤੇ ਆਹ ਵੀ ਇੱਧਰ ਵੀ ਆਪਣਾ ਟੋਟਾ ਹੈਗਾ ਇੱਕ ਛੋਟਾ ਜਿਹਾ।
ਡਿੱਗੀ ਵੀ ਇਹਨਾਂ ਦੀ।
ਡਿੱਗੀ ਆਪਣੀ ਹੈ।
ਅੱਛਾ, ਅੱਛਾ।
ਉਹ ਅਸੀਂ ਡਿੱਗੀ ਦੀ ਰਾਖੀ ਇੱਥੇ ਬਹਿ ਜਾਈਦਾ, ਕਈ ਵਾਰੀ ਕੋਈ ਜਨੌਰ ਨਾ ਯਾਰ ਵਿੱਚ ਵੜ ਜਾਵੇ।
ਇਹ ਪੁੰਨ ਦਾ ਕੰਮ ਹੀ ਉਹਦਾ ਫਿਰ।
ਹਾਂ, ਪੁੰਨ ਦਾ ਕੰਮ ਹੈ, ਹੋਰ ਤਾਂ ਕੀ ਹੈ। ਸਾਲਿਓ, ਕੇਰਾਂ ਧੱਕੇ ਚੜ ਜੂ ਫੇਰ।
ਲੱਦ ਕੇ ਲਿਆਂਦਾ ਹੋਣਾ ਫਿਰ ਟਰਾਲੀ ਟਰੈਕਟਰ ਚ ਤਾਂ।
ਇਹਦੇ ਤਾਂ ਜੀ ਆਪਣੀ ਲੇਬਰ ਆਉਂਦੀ ਐ, ਐਵੇਂ ਕਹਿ ਦਈਏ, ਹਾਂ, ਲੇਬਰ ਲੂਬਰ ਲੈ ਕੇ ਆਉਨੇ ਆ, ਹੋਰ ਕੋਈ ਗੱਲ ਨਹੀਂ। ਸਾਲਾ ਟਰਾਲੀ ਵਾਲਾ ਆ ਵੀ ਨਾ ਜਾਵੇ ਕਿਤੇ ਇੱਥੇ ਓਏ।
ਕੋਈ ਗੱਲ ਨਹੀਂ, ਕੋਈ ਨਾ, ਕੋਈ ਨਾ।
ਤੇ ਆਏਂ ਗੱਲ ਹੈ, ਆ ਬਾਤ ਹੈ ਜੀ, ਹਾਂ। ਤੇ ਬਾਕੀ ਤੈਨੂੰ ਪਤਾ ਹੀ ਹੈ, ਗੁਰਦੀਪ ਨੇ ਬਾਈ ਨੇ ਤੈਨੂੰ ਦੱਸ ਹੀ ਦਿੱਤਾ ਹੋਣਾ।
ਦੱਸ ਹੀ ਦਿੱਤਾ ਸੀ।
ਹਾਂ, ਲੱਤ 'ਚ ਵੱਜ ਹੈ, ਜਿਹੜੀ ਗੱਲ ਹੈ, ਲੱਤ 'ਚ ਵੱਜ ਹੈਗੀ ਹੈ, ਉਹ ਲੱਤ 'ਚ ਵੱਜ ਜ਼ਰੂਰ ਹੈ। ਬਾਕੀ ਘਰ ਬਾਰ ਬਾਈ ਦਿਖਾ ਕੇ ਲਿਆਇਆ ਹੀ ਹੋਣਾ।
ਉਹ ਝਾਤੀ ਤੇ ਮਰਾਤੀ ਸੀ ਮੈਂ ਕਰਾਂ।
ਸਾਲਿਆ ਉਹਨਾਂ ਦਾ ਦੂਜਿਆਂ ਦਾ ਗਿੰਦੇ ਕੀ ਕੋਠੀ ਵਿਖਾ ਦੇਣੀ ਤੇ ਆਪਣੇ ਘਰੇ ਨਾ ਲੈ ਜਾਈਂ, ਆਪਣੇ ਘਰੇ।
ਉਹ ਨਹੀਂ, ਨਹੀਂ, ਉਹ ਵਿਖਾਈ ਉਹੀ।
ਹਾਂ, ਵਿਖਾਤਾ ਸੀ ਨਾ।
ਵਿਖਾਤਾ ਸੀ।
ਠੀਕ ਹੈ, ਠੀਕ ਹੈ।
ਕਰਤਾਰਿਆ, ਤੈਨੂੰ ਮੈਂ ਕਿਹਾ ਤਾਂ ਹੈ ਯਾਰ।
ਹਾਂ, ਹਾਂ।
ਤੇਰਾ ਸਿਰੇ ਚੜ੍ਹਾ ਦਿਆਂ ਇਹ ਕੰਮ।
ਉਹ ਬੱਲੇ ਯਾਰ, ਮੈਂ ਕਹਿਣਾ ਚੱਕਰ ਪਤਾ ਕੀ ਆ, ਆਹ ਉਮਰ ਚ ਆ ਕੇ ਪਤਾ ਲੱਗਦਾ ਬਈ ਜਨਾਨੀ ਦਾ।
ਉਹ ਮੇਰੀ ਗੱਲ ਸੁਣਦਾ?
ਸਾਰੀ ਉਮਰ ਗਾਲਾਂ ਕੱਢਦਾ ਬੰਦਾ।
ਤੂੰ ਇਹਨੂੰ ਪਛਾਣਦਾ? ਕੌਣ ਆ ਬੰਦਾ ਇਹ?
ਯਾਰ, ਮੇਰੀ ਪਛਾਣ ਚ ਤਾਂ ਨਹੀਂ ਐ, ਮੈਂ ਤੈਨੂੰ ਕਹਿ
ਪਾਕਿਸਤਾਨ ਦੇ ਵਿੱਚ ਆਪਣਾ ਉਹ ਪਰਲੇ ਘਰਾਂ ਚੋਂ ਸੀਗਾ ਇਹ, ਉਹ।
ਉਹ ਪਰਲੇ ਚੋਂ?
ਛਿੰਦੇ ਕੇ ਘਰਾਂ ਚੋਂ।
ਛਿੰਦੇ ਕਿਆਂ ਚੋਂ? ਹਾਂ। ਉਹ ਬੱਲੇ, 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 ਬੱਲੇ। ਮੈਨੂੰ ਤੂੰ ਪਛਾਣਿਆ ਨਹੀਂ ਬਾਈ?
ਯਾਰ, ਮੈਂ ਅੱਗੇ ਪਛਾਣਦਾ ਤਾਂ ਸੀਗਾ ਵੀ ਹੈ ਤਾਂ ਲੱਗਦਾ ਤਾਂ ਕਰਤਾਰਾ ਹੀ ਹੈ।
ਹਾਂ।
ਤੇ
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ। ਆਪਣਾ ਨਾਂ? ਮੈਨੂੰ ਤਾਂ ਲੱਗਦਾ ਯਾਰ ਇਹ ਪੀਟੀ ਨਹੀਂ ਉਹਨਾਂ ਵਾਲਾ ਯਾਰ।
ਉਹ ਨਹੀਂ, ਪੀਟੀ ਨਹੀਂ ਗਾ, ਉਹ ਛਿੰਦੇ ਕੇ ਵਾਲਾ ਰੁਲਦੂ ਐ।
ਉਹ ਰੁਲਦੂ ਆ, ਰੁਲਦੂ, ਉਹ ਰੁਲਦੂ। ਇਹਦੀ ਮਾਤਾ ਨਾਲ ਮੈਂ ਕਰਦਾ ਰਿਹਾ ਗੱਲਬਾਤ। ਹਾਂ। ਉਹ ਬੱਲੇ ਰੁਲਦੂ, ਕੀ ਹਾਲ ਚਾਲ ਹੈ ਰੁਲਦੂ?
ਠੀਕ ਹੈ, ਹਾਂ।
ਹੋਰ ਸੁਣਾ?
ਓ ਯਾਰ, ਠੀਕ ਹੈ। ਰਿਸ਼ਤਾ ਤਾਂ ਤੈਨੂੰ ਪਹਿਲਾਂ ਵਿਆਹ ਹੋਇਆ ਨਹੀਂ ਸੀ ਤੇਰਾ ਯਾਰ, ਮੈਂ ਪਛਾਣਦਾ ਤੈਨੂੰ ਥੋੜਾ ਥੋੜਾ।
ਯਾਰ, ਵਿਆਹ ਤਾਂ ਯਾਰ ਹੋਇਆ ਜ਼ਰੂਰ ਸੀ, ਐਵੇਂ ਤੈਨੂੰ ਮੈਂ ਮਾਰ ਦਿਆਂ ਗੱਪ।
ਹਾਂ।
ਤੇ ਵਿਆਹ ਤਾਂ
ਪੂਰਾ ਉਹ ਜਨਾਨੀ ਬਾਜ਼ ਸੀਗਾ।
ਓਏ ਨਹੀਂ, ਓਏ ਜਨਾਨੀ ਮਤਲਬ ਵੀ ਜਨਾਨੀ ਰੱਖਣ ਚ ਅਸੀਂ ਪੂਰਾ ਜ਼ੋਰ ਲਵਾਇਆ ਸੀ ਇਹਨਾਂ ਨੇ। ਚੁੱਪ ਕਰ ਜੋ ਮੇਰੇ ਸਾਲੋ, ਜਿਹੜਾ ਬਣਦਾ ਕੰਮ ਉਹ ਵੀ ਗਾਲੋਂਗੇ। ਉਹ ਪਤਾ ਕੀ ਹੈ, ਮੈਂ ਇੱਥੇ ਆਪਣੇ ਨਾ ਕੀ ਹੈ, ਆਪਾਂ ਖੋਲ੍ਹ ਰਹੇ ਸੈਂਟਰ ਜੇ ਨਹੀਂ ਉਹ ਜਨਾਨੀਆਂ ਨੂੰ ਬਚਾਉਣ ਵਾਸਤੇ। ਅੱਛਾ। ਜਿਹੜੇ ਆ ਭੈਣ ਚੋਦ ਲੋਕ ਕੀ ਹੈ ਯਾਰ ਨਾ ਕਈ ਆਸ਼ਰਮ, ਉਹ ਕਈ ਲੋਕ ਕੀ ਆ, ਜਨਾਨੀਆਂ ਨੂੰ ਤੰਗ ਕਰਦੇ ਬਾਈ।
ਆਸ਼ਰਮ, ਆਸ਼ਰਮ।
ਠੀਕ।
ਅਸੀਂ ਉਹ ਖੋਲ੍ਹਿਆ ਹੋਇਆ ਸੀਗਾ, ਇਹ ਤਾਂ ਕਹਿੰਦਾ ਜਨਾਨੀ, ਇਹ ਜਨਾਨੀ ਦੀ ਗੱਲ ਕਰਦੇ, ਉਹਦਾ ਵਿਚਾਰੀ ਨੂੰ ਨਾ ਉਹਦਾ ਵਾਹ ਸੀਗੀ ਯਾਰ।
ਅੱਛਾ।
ਤੇ ਵਾਹ ਸੀਗੀ, ਕੁਦਰਤੀ ਰੱਬੋਂ ਵਿਚਾਰੀ ਸੁੱਤੀ ਰਹਿ ਗਈ। ਐਵੇਂ ਆਪਾਂ ਰੱਬ ਨੂੰ ਜਾਣਦੇ ਨਹੀਂ, ਗੱਪ ਆਪਾਂ ਨਹੀਂ ਮਾਂ ਬਾਪਾਂ ਤੋਂ
ਫੇਰ ਤਾਂ ਕਰਤਾਰ ਸਿੰਘ ਤੈਨੂੰ ਰਿਸ਼ਤਾ ਹੋ ਸਕਦਾ ਯਾਰ।
ਯਾਰ ਰਿਸ਼ਤਾ ਤਾਂ ਮੇਰੀ ਗੱਲ ਸੁਣ।
ਤੂੰ ਜਨਾਨੀਆਂ ਦੀ ਸੇਵਾ ਸੂਵਾ ਕਰਦਾ ਫਿਰ ਤੇ।
ਹਾਂ, ਜਨਾਨੀਆਂ ਦੀ ਸੇਵਾ ਬਹੁਤ ਚੰਗੀ ਤਰ੍ਹਾਂ ਕਰਦਾ ਮੈਂ, ਹਾਂ, ਜਨਾਨੀਆਂ ਦੀ ਬਹੁਤ ਸੇਵਾ ਕਰਦਾ, ਜਿਹੜੀ ਗੱਲ ਹੈ। ਹਾਂ, ਬਾਕੀ ਬਾਈ ਤੈਨੂੰ ਪਤਾ ਹੀ ਹੈ, ਪੈਲੀ ਪੱਠਾ ਹੈਗਾ ਆ, ਭਤੀਜੇ ਆਪਣੇ, ਇਹਨਾਂ ਦੇ ਸਿਰ ਤੇ ਜਿਉਂਦੇ ਆ।
ਇੰਨਾ ਵੀ ਕਰਤਾਰ ਸਿੰਘ ਤੇਰੀ ਉਮਰ ਵਾਹਵਾ ਲੱਗਦੀ ਐ।
ਨਹੀਂ ਨਹੀਂ, ਉਮਰ ਤਾਂ ਵੇਖ ਲੈ, ਉਹ ਆਹ ਲੱਤ ਕਰਕੇ ਲੱਗਦੀ ਐ।
ਅੱਛਾ।
ਹੋਰ ਉਮਰ ਤਾਂ ਯਾਰ, ਆਧਾਰ ਕਾਰਡ ਵਿਖਾ ਦੇ ਮੈਨੂੰ ਮੇਰਾ। ਆਧਾਰ ਕਾਰਡ ਉਹ ਵਿਖਾਈਂ ਸਾਲਿਆ ਜਿਹੜਾ ਨਕਲੀ ਬਣਾ ਕੇ ਲਿਆਂਦਾ ਸੀ।
ਨਕਲੀ ਵਿਖਾਵਾਂਗੇ।
ਹਾਂ, ਆਧਾਰ ਕਾਰਡ ਵਿਖਾ, ਮੇਰੀ ਲੱਤ 'ਚ ਨਾ ਇਹ ਸਰੀਆ ਜਿਹਾ ਪਿਆ ਯਾਰ। ਆਹ ਟੁੱਕ ਵੇਖ ਇਹ ਤੇ ਕਿੰਨੀ ਐ।
ਆ ਚੈੱਕ ਬੁੱਕ ਵੀ
ਇਹਦੇ ਤਾਂ ਕਰਤਾਰ ਸਿੰਘ 17 ਸਾਲ ਦੀ ਤਿੰਨ ਵਾਰੀ ਉਮਰ ਲਿਖੀ ਐ।
17 ਸਾਲ ਦੀ ਤਿੰਨ ਵਾਰੀ ਉਮਰ, ਇਹ ਕਿਹੜੀ ਆਧਾਰ ਕਾਰਡ ਮੇਰਾ ਸਾਲਿਆ ਦੂਜਾ ਤਾਂ ਨਹੀਂ ਫੜਾਤਾ?
ਨਹੀਂ ਨਹੀਂ, ਫੜਾਇਆ ਤਾਂ ਸਹੀ ਹੈ।
ਓਏ ਇਹਦਾ ਯਾਰ ਨਾ।
17 ਤੀਆ ਕਿੰਨੀ ਹੋ ਗਈ ਕਰਤਾਰ ਸਿੰਘ?
17 ਤੀਆ ਤਾਂ 32 ਬਣ ਗਿਆ ਬਾਈ। ਹਾਂ, 32 ਕੁ ਸਾਲ ਹੈਗੀ।
32 ਕੁ ਸਾਲ ਹੋ ਗਈ।
ਇੰਨੀ ਕੁ ਹੈਗੀ ਆ, ਹੈਗੀ, ਇੰਨੀ ਕੁ ਤਾਂ ਹੈਗੀ।
ਤੈਨੂੰ ਕਿਹਾ ਮੈਂ ਨਾ, ਤੈਨੂੰ ਦੱਸਿਆ ਸੀ ਨਾ ਮੈਂ 35।
ਨਹੀਂ, ਇਹੀ ਕਿਹੜੀ ਗੱਲ ਆ, ਉਹ ਗੱਲ ਤੋਂ ਭੱਜਦੇ।
ਮੈਂ ਪੜ੍ਹਿਆ ਪੜ੍ਹਿਆ ਨਹੀਂ ਸੀਗਾ ਨਾ, ਮੈਂ ਤਾਂ।
ਅੱਛਾ, ਲੜਕੀ ਕੀ ਕਰਦੀ ਆ ਆਪਣੀ ਲੇਡੀਜ਼?
ਲੇਡੀਜ਼ ਤਾਂ ਹੈਗੀ ਆ।
ਉਹ ਕਰਤਾਰਿਆ, ਮੈਂ ਤੈਨੂੰ ਦੱਸਾਂ, ਇਹ ਕਰਾਉਂਦਾ ਰਿਸ਼ਤੇ।
ਅੱਛਾ ਅੱਛਾ, ਨਹੀਂ, ਇਹ ਰਿਸ਼ਤੇ ਤਾਂ ਕਰਾਉਂਦਾ, ਮੈਂ ਤਾਂ ਹੀ ਪੁੱਛਦਾ ਵੀ ਲੇਡੀਜ਼।
ਗੱਲ ਤਾਂ ਸੁਣ ਲੈ, ਰਿਸ਼ਤੇ ਕਰਾਉਂਦਾ, ਇਹ ਤਾਂ ਤੈਨੂੰ ਵੇਖਣ ਆਇਆ, ਕੁੜੀ ਇਹਨੇ ਵੇਖ ਰੱਖੀ ਆ।
ਉਹੀ ਮੈਂ ਪੁੱਛਦਾ ਵੀ ਲੇਡੀਜ਼ ਕਰਦੀ ਕੀ ਆ, ਲੇਡੀਜ਼ ਦਾ ਵੀ ਕੋਈ ਪਤਾ ਲੱਗੇ।
ਲੇਡੀਜ਼ ਮੈਨੂੰ ਤਾਂ ਕਹਿੰਦਾ ਵੀ ਘਰ ਦਾ ਕੰਮ ਹੀ ਕਰਦੀ ਆ।
ਘਰ ਦਾ ਕੰਮ ਹੀ ਕਰਦੀ।
ਘਰ ਦਾ ਕੰਮ, ਆਪਾਂ ਘਰ ਦਾ ਹੀ ਕੰਮ ਕਰਾਉਣਾ ਯਾਰ, ਆਪਾਂ
ਯਾਰ ਕਿਹੜਾ ਉਹਨੇ ਇੱਕ ਮੈਨੂੰ
ਪਤਾ ਕੀ ਨਾ, ਉਹਦਾ ਆਪਾਂ ਤੇਰੇ ਨਾਲ ਸੈਟਿੰਗ ਕਿਵੇਂ ਹੋਊਗੀ?
ਹਾਂ।
ਉਹ ਸੀ ਵਿਆਹੀ।
ਅੱਛਾ।
ਪਹਿਲਾਂ।
ਨਾ, ਅੱਛਾ, ਅੱਛਾ।
ਠੀਕ ਹੈ।
ਹਾਂ।
ਉਹਦਾ ਘਰ ਵਾਲਾ ਸੀ ਫੌਜੀ।
ਹਾਂ।
ਉਹ ਕਾਰਗਿਲ ਵਿੱਚ ਵੱਜ ਗਈ ਗੋਲੀ।
ਉਹ ਤੁਹਾਡੀ ਉਹ ਬਹੁਤ ਮਾੜਾ ਗੱਲ ਹੋਈ। ਸ਼ਹੀਦ ਆਇਆ ਅਮਰ ਸ਼ਹੀਦਾਂ ਨੂੰ, ਆਪਾਂ ਅਮਰ ਸ਼ਹੀਦਾਂ ਦੀ ਘਰ ਵਾਲੀ ਦਾ ਯਾਰ ਦੇਖ, ਆਪਾਂ ਰੱਬ ਨੂੰ ਜਾਣਦੇ ਨਹੀਂ, ਆਪਾਂ ਸਲੂਟ ਕਰਦੇ ਆ ਉਹਨਾਂ ਨੂੰ।
ਨਹੀਂ, ਉਹਨਾਂ ਦਾ ਪਹਿਲਾਂ ਹੀ ਤਲਾਕ ਹੋ ਗਿਆ ਸੀ ਨਾ, ਕਾਹਦੀ ਸੀ, ਉਹ ਬਾਜ ਵੱਜ ਗਈ, ਘਰੇ ਆ ਗਈ।
ਹਾਂ।
ਤੇ ਮੁੜ ਕੇ ਭਰਾਵਾ, ਇਹ ਤੈਨੂੰ ਪਤਾ, ਇਹ ਤੁਰਦਾ ਫਿਰਦਾ ਬੰਦਾ।
ਨਹੀਂ, ਲੜਕੀ ਦੀ ਉਮਰ ਤਾਂ ਨਹੀਂ ਬਾਹਲੀ, ਮੈਂ ਕਿਹਾ ਮਹਾਂ।
ਉਮਰ ਕਾਹਦੀ ਬਾਹਲੀ ਆ, 2000 ਦੇ ਵਿੱਚ ਮੰਨ ਲਾ ਤੂੰ ਲਾ ਲਾ 20 ਸਾਲ, 30 ਕੁ ਸਾਲਾਂ ਦੀ ਮਸਾਂ ਹੈਗੀ ਆ।
ਫੇਰ ਤਾਂ ਕੋਈ ਨਾ, ਮਤਲਬ ਇਹ ਆ ਮਤਲਬ ਵੀ
ਮੈਂ ਤੈਨੂੰ ਦੱਸਾਂ। ਚੈੱਕ ਬੁੱਕ ਲਿਆਂਦੀ ਹੈ।
ਹਾਂ।
ਤੇ ਪੇਮੈਂਟ ਤੁਹਾਨੂੰ ਕਰ ਦਿਆਂਗੇ।
ਤੂੰ ਪੇਮੈਂਟ ਦੀ ਗੱਲ ਬਾਅਦ ਚ ਕਰੀਂ, ਇੱਕ ਮਿੰਟ। ਮੇਰਾ ਸਾਲਿਆ ਗਾਂਹ ਚੈੱਕ ਭੈਣ ਦਾ ਚੱਕੀ ਫਿਰਦਾ, ਰੁਪਈਆ ਹੈਗਾ ਭਲਾ ਖਾਤੇ 'ਚ? ਚੁੱਪ ਕਰ ਜਾ। ਉਹ ਚੈੱਕ ਤਾਂ ਸਾਨੂੰ ਯਾਰ ਐ ਨਾ ਰੱਖਣੇ ਪੈਂਦੇ, ਤੈਨੂੰ ਪਤਾ ਗੁਰਦੀਪ ਸਿਆਂ।
ਕੰਮ ਮੋਟਾ ਕੰਮ ਆ ਨਾ।
ਉਹ ਯਾਰ ਲੇਬਰ, ਹਾਂ।
ਉਹ ਚੁੱਪ ਕਰ ਜਾ ਮੇਰੇ ਸਾਲੇ, ਕਈ ਵਾਰੀ ਅਗਲੇ ਨੂੰ ਪਤਾ ਲੱਗ ਜਾਂਦਾ ਹੁੰਦਾ। ਲੇਬਰ ਦਾ ਕੰਮ ਹੈ, ਲੇਬਰ ਨੂੰ ਆਪਾਂ ਪੇਮੈਂਟ ਕਰਨੀ ਪੈਂਦੀ ਹੈ, ਅੱਜ ਕੱਲ੍ਹ ਚੈੱਕ ਦੁਆਰਾ ਕਰਦੇ ਆ।
ਠੀਕ ਹੈ ਜੀ।
ਤੇ ਲੜਕੀ ਤੂੰ ਰਲਦੂ ਐ ਕਰੀਂ, ਲੜਕੀ ਜ਼ਰੂਰ ਦਿਖਾ ਮੇਰੀ।
ਲੜਕੀ ਦਿਖਾਵਾਂਗੇ।
ਗੱਲ ਤੈਨੂੰ ਪਤਾ ਹੀ ਹੈ, ਘਰੇ ਆਪਾਂ ਨੂੰ ਕੋਈ ਕਮੀ ਨਹੀਂ।
ਰੱਖੇ ਆ?
ਪਸ਼ੂ ਤਾਂ ਹੈਗੇ ਆ, ਹਾਂ, ਹੈਗੇ ਆ ਪਸ਼ੂ।
ਠੀਕ ਹੈ, ਉਹ ਮੈਂ ਗੱਲਬਾਤ ਤਾਂ ਹੋਈ ਸੀ ਉਹਨਾਂ ਨਾਲ। ਨਹੀਂ। ਪਰ ਕੁੜੀ ਉਹ ਆਂਹਦੀ ਵੀ ਹੋਰ ਕੰਮ ਮੈਂ ਕੋਈ ਨਹੀਂ ਕਰਨਾ।
ਹਾਂ।
ਠੀਕ ਹੈ।
ਠੀਕ ਹੈ ਜੀ, ਕੋਈ ਗੱਲ ਨਹੀਂ, ਅਸੀਂ ਕੰਮ
ਹੋਰ ਕੰਮ ਮੈਂ ਕਰ ਲਿਆ ਕਰੂੰਗੀ ਤੇ ਫੌੜਾ ਫੂੜਾ ਉਹਨੂੰ ਮਾਰਨਾ ਪਿਆ ਕਰੂਗਾ।
ਅਸੀਂ, ਮੈਂ ਕਹਿਣਾ ਆਪਾਂ ਤਾਂ ਫੌੜੇ ਮਾਰ, ਤੁਸੀਂ ਲੜਕੀ ਜਾ ਕੇ ਲੜਕੀ ਨਾਲ ਗੱਲ ਕਰੋ।
ਉਹ ਕੀ ਨਾ ਸ਼ਹਿਰ ਦੀ ਰਹਿਣ ਵਾਲੀ, ਉਹਨੇ ਗੋਹਾ ਗਾ ਨਹੀਂ ਸਿੱਟਿਆ ਗਿਆ ਯਾਰ।
ਅੱਛਾ ਯਾਰ। ਓਏ ਹੋਏ, ਉਹ ਤਾਂ ਕਿਤੇ ਉਹ ਤਾਂ ਨਹੀਂ ਗਈ।
ਸਿੱਟ ਲੇਗਾ ਬਾਅਦ ਚ ਕੁਛ ਨਹੀਂ।
ਉਹ ਕੁਛ ਨਹੀਂ ਹੁੰਦਾ, ਕੇਰਾਂ ਲੈ ਆਈਏ, ਮੁੜ ਕੇ ਖੁੱਲਾਂਗੇ ਟਿਕਾ ਕੇ। ਹਾਂ, ਕੋਈ ਗੱਲ ਹੀ ਨਹੀਂ।
ਸ਼ਹਿਰ ਦੀ ਹੈ, ਕਿਉਂ ਆਪਣੇ ਤੋਂ ਜ਼ਿਮੀਂਦਾਰ ਪਸ਼ੂ ਰੱਖਦੇ ਆ ਕਰਤਾਰੇ ਯਾਰ। ਉਹ ਗੱਲ ਪਹਿਲਾਂ ਖੋਲ, ਰੌਲਾ ਪੈਂਦਾ ਰਹਿੰਦਾ।
ਨਹੀਂ, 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 ਅਸੀਂ ਸਾਰੀ ਗੱਲ ਨਾਲ ਸਹਿਮਤ ਹਾਂ। ਅਸੀਂ ਨਾ ਵੀ ਸਾਰੀ ਗੱਲ ਨਾਲ ਸਹਿਮਤ ਹਾਂ। ਸਾਨੂੰ ਕੋਈ ਨਹੀਂ, ਡੱਕਾ ਲੈਣਾ ਨਹੀਂ, ਡੱਕਾ ਦੇਣਾ ਨਹੀਂ, ਕੋਈ ਕੰਮ ਅਸੀਂ ਕਰਾਉਣਾ ਨਹੀਂ ਉਹਤੋਂ, ਲੈਣ ਨਹੀਂ ਦੇਣ ਨਹੀਂ। ਮੈਂ ਕਹਿਣਾ ਆਪਣੇ ਮਖਮਲ ਹੀ ਵੱਡੇ ਆ, ਮੁਕੱਦੇ ਲੱਗੇ ਆ।
ਕਰਤਾਰ ਸਿਆਂ, ਡੱਕਾ ਦੇਣ ਵਾਲੇ ਹੈ ਵੀ ਨਹੀਂ ਉਹ ਵਿਚਾਰੇ।
ਚੱਲ ਅਸੀਂ ਗਰੀਬ ਆਦਰ ਕਰਦੇ ਆ, ਕਿਉਂ ਅਸੀਂ ਤਾਂ ਪਹਿਲਾਂ ਹੀ ਆਸ਼ਰਮ ਖੋਲ੍ਹਿਆ ਹੋਇਆ।
ਆਪਾਂ ਬਹੁਤ
ਅਸੀਂ ਤਾਂ ਪਹਿਲਾਂ ਹੀ ਆਸ਼ਰਮ ਖੋਲ੍ਹਿਆ। ਹਾਂ, ਆਪਾਂ ਤਾਂ ਫਿਰ ਤੈਨੂੰ ਸਾਲਿਓ ਠੋਕ ਕੇ ਰੱਖੋ, ਫਿਰ ਜੱਟ ਭੱਜ ਨਾ ਜਾਵੇ। ਉਹ ਤੁਸੀਂ ਮਰਾਓਗੇ ਭੈਣ ਚੋਦ।
ਓਏ ਚਾਚਾ ਕਰਤਾਰਿਆ।
ਹਾਂ ਬਾਈ।
ਰੁਲਦੂ ਕਹਿੰਦਾ ਫਿਰ, ਕਹਿੰਦਾ ਮੈਂ ਚੱਲਣਾ, ਐਵੇਂ ਉਹਦਾ ਪਿਓ ਨਸ਼ਾ ਪੱਤਾ ਕਰਦਾ ਕੋਈ ਕੁੜੀ ਦਾ।
ਕੁੜੀ ਦਾ ਨਸ਼ਾ ਪੱਤਾ ਕਰਦਾ?
ਪਿਓ ਕਰਦਾ ਨਸ਼ਾ ਪੱਤਾ ਉਹਦਾ।
ਹਾਂ।
ਕੋਈ ਉਹਨੂੰ ਮਾਲ ਮੂਲ ਤੇ ਜਾ ਕੇ ਫੇਰ ਹੀ ਪਟਾਊਗਾ ਫੇਰ।
ਮਾਲ ਤਾਂ ਯਾਰ ਕੀ ਖਾਣਾ ਬਾਈ, ਉਹ ਕੀ ਖਾਂਦਾ ਕੀ ਹੈ ਭਲਾ, ਇਹ ਤਾਂ ਪਤਾ ਲੱਗੇ ਕਿਤੇ। ਸਿਗਨੇਚਰ ਤਾਂ ਨਹੀਂ ਖਾਂਦਾ ਕਿਤੇ?
ਸਾਡਾ ਸਿਗਨੇਚਰ ਗਰੁੱਪ
ਤਾਂ ਹੁਣ ਕੀ ਪਤਾ ਲੱਗਦਾ।
ਆ ਸਾਡਾ ਮੁੰਡਾ ਸਿਗਨੇਚਰ ਗਰੁੱਪ ਦਾ ਪ੍ਰਧਾਨ ਆ ਵੈਸੇ ਤਾਂ।
ਜਿਵੇਂ ਮੂਸੇ ਵਾਲਾ ਚੱਲਦਾ ਨਾ, ਸਾਡਾ ਉਵੇਂ ਸਿਗਨੇਚਰ ਗਰੁੱਪ ਚੱਲਦਾ।
ਆਪਾਂ ਉਹਨੂੰ ਜ਼ਰੂਰੀ ਨਸ਼ਾ ਹੀ ਲਿਜਾ ਕੇ ਦੇਣਾ ਹੈ?
ਆਹੋ।
ਆਪਾਂ ਕੋਈ ਉਹਨੂੰ ਉਹਨਾਂ ਨਸ਼ੇ ਜੋਗਰਾ ਕੋਈ ਖਰਚਾ ਪਾਣੀ ਦੇ ਦਾਂਗੇ, ਲੈ ਨਸ਼ਾ ਪਾਣੀ ਲੈ ਆ ਵੀ ਆ।
ਪੈਸੇ?
ਹਾਂ।
ਦੇਖ ਬਾਈ, ਸਾਡੀ ਗੱਲ ਤਾਂ ਇਹ ਆ ਵੀ ਜੇ ਤਾਂ ਕੋਈ ਨਸ਼ਾ ਪਾਣੀ ਕਰਨਾ ਤਾਂ ਵੀ ਸਾਡੇ ਕੋਲੇ ਮਿਲ ਜੂਗਾ। ਐਂ ਗੱਲ ਨਹੀਂ ਵੀ ਅਸੀਂ ਨਹੀਂ ਖਾਂਦੇ, ਖਾਂਦੇ ਪੀਂਦੇ ਆ।
ਹਾਂ, ਠੀਕ।
ਆ ਜਵਾਕ ਵੀ ਸਾਡੇ ਲਾ ਲੈਂਦੇ ਆ।
ਫੇਰ ਰਾਸੀ ਰਲ ਜੂਗੀ ਉਹਦੀ ਤਾਂ, ਰਲ ਜੂਗੀ ਤੁਹਾਡੇ
ਰਲ ਜੂਗੀ ਤਾਂ ਬਸ ਯਾਰ, ਤੂੰ ਨਾ ਲੇਡੀਜ਼ ਦਾ ਕਰਦੇ ਕੋਈ ਨਹੀਂ।
ਕੁੜੀ ਦੇ ਪਿਓ ਦੀ ਰਾਸੀ ਰਲ ਗਈ ਕਰਤਾਰਿਆ ਤੇਰੇ ਨਾਲ, ਫੇਰ ਲਈ ਖੜਾ।
ਫੇਰ ਹੀ ਫੇਰ ਯਾਰ ਗੱਲ ਸੁਣੋ।
ਪਰ ਰਲਾਉਣੀ ਪਊਗੀ ਕੁਛ ਮਾੜਾ ਮੋਟਾ ਲੈ
ਰਲਾਉਣੀ ਪਊ ਤਾਂ ਸੰਜੋਗ ਮਹਾਰਾਜ ਕਰਦਾ ਯਾਰ।
ਹਾਂ।
ਮਹਾਰਾਜ ਤੋਂ ਉੱਤੇ ਕੁਛ ਨਹੀਂ ਗੇ ਰਲਦੂਗਾ। ਦੇਖ, ਅਸੀਂ ਤਾਂ ਦੋਵੇਂ ਵੇਲੇ ਹੱਥ ਬੰਨ੍ਹਦੇ ਆ ਵੀ ਸਾਰੇ ਨਗਰ ਦੀ ਸੁੱਖ ਰੱਖੀਂ, ਲੇਡੀਜ਼ ਨੂੰ ਕੁਛ ਨਾ ਹੋਵੇ, ਸਾਡੀਆਂ ਲੇਡੀਜ਼ਾਂ ਸੁੱਖੀਆਂ ਰਹਿਣ, ਕਿ ਨਹੀਂ ਬਾਈ? ਹਾਂ।
ਰੋਦੂ ਸਾਹਿਬ, ਮੈਂ ਮੰਨਦਾ ਹਾਂ।
ਤਾੜੀਆਂ, ਤਾੜੀਆਂ ਨਾ ਮਾਰ। ਚੁੱਪ ਕਰ ਜਾ ਭੈਣ ਚੋਦਾ, ਕਈ ਵਾਰੀ ਅਗਲਾ ਕਹਿੰਦਾ ਵੀ ਠੋਕੀ ਜਾਂਦੇ ਆ।
ਠੀਕ ਹੈ, ਠੀਕ।
ਵੀ ਕਰਦਾ ਤਾਂ ਸਾਰਾ ਕੁਛ ਮਹਾਰਾਜ ਹੀ ਹੈ।
ਮਹਾਰਾਜ, ਮਹਾਰਾਜ,
ਪਰ ਮਹਾਰਾਜ। ਬੰਦੇ ਨੂੰ ਜਿਹੜਾ ਨਸ਼ਾ ਦੇਣਾ, ਉਹ ਤਾਂ ਬੰਦੇ ਨੇ ਦੇਣਾ ਰੋਲਦੂ।
ਨਸ਼ਾ ਤਾਂ ਯਾਰ ਗੱਲ ਇਹ ਆ ਵੀ ਰੁਲਦੂਆ, ਵੀ ਸਿਗਨੇਚਰ ਚਾਹੀਦਾ, ਡੱਬਾ ਦਵਾ ਦਿੰਨੇ ਆਂ ਫਿਰ, ਹੋਰ ਕੀ ਐ, ਜੇ ਪੈਸੇ ਚਾਹੀਦੇ ਤਾਂ ਪੈਸੇ।
ਹੈਂ? ਇੰਨੇ ਪਾਸੇ ਮੈਂ ਕਦੇ
ਕਿੱਥੋਂ ਲੈ ਆਇਆ ਓਏ ਕੰਜਰ ਦੇ, ਮੈਨੂੰ ਤਾਂ ਅਮਲੀ ਜਿਹਾ ਲੱਗਦਾ।
ਓਏ ਅਮਲੀ ਜਿਹਾ ਨਹੀਂ ਲੱਗਦਾ, ਇਹਨੇ ਬਹੁਤ ਕਾਂਡ ਕੱਢੇ ਅੱਗੇ।
ਕਿਹੜੇ ਕਾਂਡ ਕੱਢੇ? ਮੈਨੂੰ ਤਾਂ ਲੱਗਦਾ ਹੁਣੇ ਮਾਲ ਭਾਲਦਾ ਜਿਹੜਾ ਯਾਰ ਇਹ।
ਉਹ ਭਾਨੇ ਕੇ ਵਾਲਾ ਨਹੀਂ ਸੀਗਾ?
ਹਾਂ।
ਭਾਨੇ ਕੇ ਵਾਲਾ ਬੁੜ੍ਹਾ ਜਿਹੜਾ।
ਬੁੜ੍ਹਾ, ਹਾਂ।
ਉਹ ਦੂਜਾ ਕੀ, ਉਹਦਾ ਨਾਂ ਭੁੱਲ ਗਿਆ ਮੈਂ ਯਾਰ।
ਸਵਰਾਜ।
ਸਵਰਾਜ।
ਹਾਂ।
ਉਹ ਭੈਣ ਚੋ ਇਹਨੇ ਹੀ ਚੜਾਇਆ ਸੀ ਉਸਨੇ।
ਨਹੀਂ ਚੜਾਇਆ?
ਹੋਰ।
ਉਹ ਤਾਂ ਲੇਡੀ ਜੀ ਬਹੁਤ ਸੋਹਣੀ ਆ।
ਉਹ ਤੈਨੂੰ ਕਹਿੰਦਾ ਲੈ ਦੇ ਕੇ ਕਰਦਾ ਇਹ ਕੁਛ, ਆਪ ਰੱਖੂ, ਅੱਗੇ ਰਹੂਗਾ, ਫਿਰ ਐਂ ਕਰੂਗਾ। ਹੋਰ।
ਅੱਛਾ, ਅੱਛਾ, ਅੱਛਾ। ਇਹ ਚੈੱਕ ਬੁੱਕ ਦੇ ਦੇ ਇਹਨੂੰ। ਕੱਢ, ਕੱਢ। ਚੈੱਕ ਬੁੱਕ ਸਾਰੀ ਦੇ ਦੇ ਭੈਣ ਚੋ, ਸਾਰੀ ਦੇ ਦੇ, ਕੋਈ ਨਹੀਂ।
ਸਾਈਨ ਮਾਰੇ ਹੋਏ ਆ ਮੇਰੇ।
ਸਰਖਾਜ ਕੇ ਵਾਲਾ ਰਿਸ਼ਤਾ ਫਿਰ ਆਪਾਂ ਕਰਾਇਆ ਜੀ?
ਜੇਬ ਚ ਪਾ ਲਈ।
ਉਹ ਇਸੇ ਨੇ ਕਰਾਇਆ ਹੈ।
ਹਾਂ, ਹਾਂ, ਆਪਾਂ ਹੀ ਕਰਾਇਆ ਸੀ।
ਸਰਖਾਜ ਵਾਲਾ। ਉਹ ਲੇਡੀ ਕਿੱਥੋਂ ਦੀ ਹੈ ਭਲਾ? ਉਹ ਲੇਡੀ ਹੈ ਕਿੱਥੋਂ ਦੀ?
ਉਹ ਭਾਈ ਮੰਨੀ ਵਾਲੇ ਦੀ ਆ ਪੰਜਾਬ ਤੋਂ ਯਾਰ।
ਉਹ ਤੁਹਾਡੀ, ਉਹ ਮੰਨੀ ਵਾਲੇ ਦੀ ਆ।
ਪੰਜਾਬ ਤੋਂ ਉਹ।
ਇਹ ਲੇਡੀ ਜੀ ਫਿਰ ਜਿਹੜੀ ਮੇਰੇ ਘਰ ਆ ਰਹੇ ਆ, ਮੇਰੇ ਘਰੇ ਆ ਰਹੀ ਹੈ ਮੇਰੀ ਧਰਮ ਪਤਨੀ।
ਇਹ ਧੂਰੀ ਤੋਂ ਆ।
ਧੂਰੀ ਤੋਂ?
ਹਾਂ।
ਸਾਲਿਓ ਧੂਰੀ ਹੈ ਕਿੱਥੇ ਭੈਣ ਚੋਦ, ਕਿਤੇ ਰੌਲਾ।
ਪੰਜਾਬ ਚ, ਪੰਜਾਬ ਚ ਆ, ਇੱਥੇ ਕੋਲੇ।
ਉਹ ਤਾਂ ਦੂਰ ਹੀ ਬਹੁਤ ਹੈ, ਜਾਊ ਕਿਹੜਾ, ਕਿਰਾਇਆ ਬਹੁਤ ਲੱਗ ਜਾਣਾ।
ਵਧੀਆ ਗੱਲ ਹੈ, ਇੱਕ ਵਾਰੀ ਆ ਗਈ, ਪੁੱਠੀ ਨਹੀਂ ਜਾਣ ਦੇਣੀ।
ਬਾਹਰ ਜਾਣ ਥੋੜ੍ਹੀ ਦੇਣੀ ਆਪਾਂ।
ਕੋਈ ਗੱਲ ਨਹੀਂ ਜੀ, ਸਾਨੂੰ ਰਿਸ਼ਤਾ ਮਨਜ਼ੂਰ ਹੈ ਤੇ ਚੈੱਕ ਤੁਹਾਨੂੰ ਦੇਤਾ, ਤੁਸੀਂ ਆਪਦਾ ਜਿੰਨਾ ਭਰੋ ਲਾਓ ਤੇ ਤੁਸੀਂ
ਇੱਕ ਚੀਜ਼ ਹੈ, 5000 ਤੋਂ ਉੱਪਰ ਨਹੀਂ ਭਰਨਾ। 5000 ਤੋਂ ਉੱਪਰ ਨਹੀਂ ਭਰਨਾ।
ਉੱਚੇ ਭਰਦਾ ਤਾਂ।
5000 ਪਾਇਆ ਤਾਂ ਸੀ।
ਉਹ ਮੇਰੇ ਸਾਲੇ ਕੁਛ ਵੀ ਹੈ ਨਹੀਂ ਗਾ ਚੈੱਕ 'ਚ, ਆਪਾਂ ਨੂੰ ਕੀ ਹੈ, ਕੇਰਾਂ 5000 ਦੇ ਦਿਓ, ਮੁੜ ਕੇ ਆਪਾਂ ਠੋਕੀ ਜਾਵਾਂਗੇ।
ਪੈਸੇ ਆਪਾਂ ਆਪ ਹੀ ਭਰ ਲਾਂਗੇ।
ਹੈਂ? ਬਾਉਂਸ ਨਾ ਹੋ ਜੇ ਕਿਤੇ।
ਓ ਕੋਈ ਗੱਲ ਹੀ ਨਹੀਂ ਬਾਈ।
ਭਰ ਲਿਓ, ਭਰ ਲਿਓ।
ਚੈੱਕ ਬਾਉਂਸ ਹੋ ਗਿਆ ਤਾਂ ਆਪਾਂ ਯਾਰ ਹੋਰ ਕਰਾ ਲਾਂਗੇ, ਗੱਲ ਹੀ ਕੋਈ ਨਹੀਂ ਜੀ।
ਚੰਗਾ ਫਿਰ ਕਰਤਾਰ ਸਿਆਂ।
ਚੰਗਾ ਕਰਤਾਰਿਆ।
ਚੰਗਾ, ਚੰਗਾ ਬਾਈ, ਚੰਗਾ।
ਚੱਲਦੇ ਆਂ ਬਾਈ, ਹੈਂ।
ਚੰਗਾ ਬਾਈ, ਜਿਉਂਦੇ ਰਹੋ ਯਾਰ।
ਤੇਰਾ ਕੰਮ ਸਿਰੇ ਚੜੂ ਹੀ ਚੜੂ।
ਚਲੋ ਯਾਰ ਮਹਾਰਾਜ, ਤੇ ਕੱਲ੍ਹ ਨੂੰ ਚੰਗਾ ਬਾਈ ਰੁਲਦੂ ਜੀ।
ਹਾਂ, ਹਾਂ ਬਾਈ।
ਹੈਂ? ਤੇ ਤੁਸੀਂ ਕੱਲ੍ਹ ਨੂੰ ਤੁਸੀਂ ਆ ਜਾਓ, ਹੈਂ।
ਬੋਤਲ ਪੱਕੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੈਂ ਓਏ।
ਯਾਰ ਇਹ ਮੈਨੂੰ
ਇਹ ਤਾਂ ਸਾਲੇ ਬੰਦੇ ਫਰਾਡੀਏ ਜਿਹੇ ਲੱਗੇ ਕਿਵੇਂ ਆ?
ਨਹੀਂ ਯਾਰ, ਜਿਹੜੇ ਹਿਸਾਬ ਨਾਲ ਗੱਲਬਾਤ ਕੀਤੀ, ਘੈਂਟ ਹੀ ਉਹ।
ਹੈਂ?
ਚਾਚਾ, ਤੈਂ ਯਾਰ ਚੈੱਕ ਬੁੱਕ ਦੇ ਕੇ ਕੰਮ ਗਲਤ ਕਰਤਾ ਮੈਂ।
ਤੇ ਆਪਣੇ ਸਾਲੇ ਉਹ ਕਿਹੜਾ ਚੈੱਕ ਚ ਭੈਣ ਚੋਦ
ਚੈੱਕ 5000 ਤੋਂ ਵੱਧ ਲੱਗਿਆ ਨਾ, ਹਾਂ, ਫਿਰ ਰਿਜੈਕਟ ਹੋ ਜੂ, ਫਿਰ ਚੈੱਕ ਨਹੀਂ ਲੱਗਣਾ।
ਰੁਪਈਆ ਉਹ ਚ 5000 ਨਰੇਗਾ ਵਾਲਾ ਹੀ ਆ।
ਆਪਾਂ ਓਨਾ ਕੀ ਹੈਗਾ ਮਾੜਾ।
ਓ ਯਾਰ, ਨਰੇਗਾ ਚ ਆਇਆ ਸੀ ਮੈਨੂੰ 5000।
ਜੇ ਇਹਨਾਂ ਨੇ ਐਤਕੀਂ ਰਿਸ਼ਤਾ ਕਰਾਤਾ, ਹਾਂ, ਤੇਰਾ ਸਿਰੇ ਚੜ੍ਹਾਤਾ, ਫਿਰ ਸਾਡੀ ਗੱਲ ਕਰੀਂ ਦੋਨਾਂ ਦੀ।
ਉਹ ਕਰਾਂਗੇ ਕਿਹੜਾ।
ਇਹਨੂੰ ਦੂਰ ਰੱਖ ਚਾਚਾ ਪਹਿਲਾਂ।
ਓਏ ਤੇਰੀ ਵੀ ਉਹ ਗੱਲ ਤਾਂ ਸੁਣ ਲਓ, 5000 ਤੋਂ ਉੱਤੇ ਚੈੱਕ ਬੁੱਕ ਕੱਟੀ ਗਈ ਤਾਂ ਨਰੇਗਾ ਵਾਲੇ ਮੇਰੇ ਦਾ 5000 ਹੀ ਹੈ।
ਬਸ ਬਾਕੀ ਆਪਣੇ ਦੂਜੇ ਖਾਤੇ
ਆਪਾਂ ਕਰ ਲਾਂਗੇ।
ਲਲਕਾਰਾ ਮਾਰ ਦਈਏ ਫਿਰ ਸ਼ਰੀਕਾਂ ਨੂੰ।
ਹੋਰ।
ਓਏ!